ਜਿਹੜੇ ਲੋਕ ਜਪ ਤਪ ਕਰਦੇ ਨੇ, ਸਿਮਰਨ ਕਰਦੇ ਨੇ, ਭਾਵੇਂ ਉਹ ਮਾਇਆ ਵਾਸਤੇ ਕਰਨ, ਸੰਸਾਰ ਦੇ ਸੁੱਖਾਂ ਲਈ ਕਰਨ, ਪਦਾਰਥਾਂ ਲਈ ਕਰਨ, ਪ੍ਰਭੁਤਾ ਲਈ ਕਰਨ, ਵਡਿਆਈ ਲਈ ਕਰਨ, ਜਿੰਨੀ ਤੁਸੀਂ ਰੱਬ ਦੀ ਰੱਜ ਕੇ ਵਡਿਆਈ ਕਰੋਗੇ ਨਾ, ਜਿੰਨੀ ਉਹਦੀ ਸਿਫਤ ਕਰੋਗੇ, ਰੱਬ ਤੁਹਾਨੂੰ ਓਨਾ ਉੱਚਾ ਚੁੱਕ ਦਿੰਦਾ। ਜੇਵਡ ਆਪ
ਤੇਵਡ ਤੇਰੀ ਦਾਤ।
ਜਿੱਡਾ ਉਹ ਆਪ ਹੈ, ਓਨੀਆਂ ਉਹਦੀਆਂ ਤਾਕਤਾਂ ਨੇ। ਜਿੰਨਾ ਰੱਬ ਦਾ ਆਪਾਂ ਸਿਫਤ ਸਲਾਹ ਕਰਦੇ ਹਾਂ, ਭਜਨ ਕਰਦੇ ਹਾਂ, ਮੈਂ ਕਹਿੰਦਾ ਬੰਦਾ ਹੀ ਰੱਬ ਦਾ ਰੂਪ ਹੋ ਜਾਂਦਾ। ਬੰਦੇ ਤੇ ਪਰਮੇਸ਼ਵਰ 'ਚ ਫਰਕ ਨਹੀਂ ਰਹਿ ਜਾਂਦਾ। ਉਹਦੇ ਨਾਮ ਦੇ ਵਿੱਚ ਭਾਈ ਇੰਨੀ ਤਾਕਤ ਹੈ। ਕਬੀਰ ਸਾਹਿਬ ਕਹਿੰਦੇ, ਰਾਮ ਕਬੀਰਾ ਏਕ ਭਏ, ਕੋਈ ਨਾ ਸਕੇ ਕਹਿੰਦੇ ਰੱਬ ਦਾ ਪਿਆਰਾ ਤੇ ਕਬੀਰ ਸਾਹਿਬ ਇੱਕ ਹੋ ਗਏ।
ਪਛਾਨੀ।
ਤੁਸੀਂ ਹੈਰਾਨ ਹੋਵੋਗੇ ਕਿ ਬੰਦਾ ਰੱਬ ਦਾ ਰੂਪ ਕਿਵੇਂ ਹੁੰਦਾ? ਭਾਈ, ਬੰਦੇ ਦੇ ਵਿੱਚ ਹੀ ਰੱਬ ਆ। ਸਾਡੇ ਸਰੀਰ ਦੇ ਅੰਦਰ ਜਿਹੜੀ ਜੀਵ ਆਤਮਾ ਹੈ, ਉਹੀ ਪਰਮਾਤਮਾ ਹੈ। ਆਤਮਾ ਪਰਮਾਤਮਾ ਸਾਡੇ ਅੰਦਰ ਹੀ ਤੇ ਬੈਠਾ। ਸਾਹ ਕੌਣ ਲੈਂਦਾ ਹੈ? ਕੋਈ ਮਸ਼ੀਨ ਥੋੜ੍ਹਾ ਲੱਗੀ ਸਾਡੇ ਅੰਦਰ, ਉਹੀ ਲੈਂਦਾ। ਅੱਖਾਂ ਦੀ ਰੋਸ਼ਨੀ ਬਾਹਰ ਸੰਸਾਰ ਦੇਖਦੀ ਹੈ, ਪਰੰਤੂ ਉਹ ਸਾਡੇ ਸੁਭਾਅ ਮੁਤਾਬਕ ਅੱਖਾਂ ਦੇਖਦੀਆਂ। ਅਸੀਂ ਰੰਗ ਵੇਖਣਾ, ਰੂਪ ਵੇਖਣਾ, ਕੱਪੜੇ ਵੇਖਣੇ, ਕੀ ਵੇਖਣਾ। ਤੇ ਜਦੋਂ ਬੰਦੇ ਦੀ ਸਿਮਰਤੀ, ਧਿਆਨ ਜਾਗ ਜਾਂਦਾ, ਚੇਤਨ ਹੋ ਜਾਂਦਾ, ਪ੍ਰਤੱਖ ਹੋ ਜਾਂਦਾ, ਉਹਦੇ ਵੇਖਣੇ ਵੇਖਣੇ ਵਿੱਚ ਵੀ ਫਰਕ ਹੈ। ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ,
ਜਿਤ ਦੇਖੋ ਤਤ ਤੂੰ।
ਤੂੰ ਹੀ ਤੂੰ ਹੀ। ਉਹਨਾਂ ਨੂੰ ਸਾਰਿਆਂ 'ਚ ਕਰਤਾਰ ਨਜ਼ਰ ਆਉਂਦਾ ਹੈ, ਸਾਰਿਆਂ 'ਚ ਪਰਮਾਤਮਾ ਨਜ਼ਰ ਆਉਂਦਾ ਹੈ, ਸਾਰਿਆਂ 'ਚ ਜੋਤਾਂ ਨਜ਼ਰ ਆਉਂਦੀਆਂ। ਸਿਰਫ ਧਿਆਨ ਦੀ ਖੇਡ ਹੈ, ਇੱਕ ਮਨ ਸਾਫ਼ ਦੀ ਖੇਡ ਹੈ, ਸਾਰਿਆਂ 'ਚ ਵਾਹਿਗੁਰੂ ਨਜ਼ਰ ਆਏਗਾ। ਪਰ ਜਦ ਤੱਕ ਸਾਡਾ ਆਪਣਾ ਸੁਭਾਅ ਅੱਗੇ ਹੈ, ਸਾਨੂੰ।